ਸ਼ਬਦ ਤੇ ਮੈਂ ਧੰਨਵਾਦ ਕਰਦਾ ਸਾਡੇ ਇਹ ਨਾਨੀਆਂ ਦਾਦੀਆਂ ਨੇ। ਮੇਰੀ ਬੇਨਤੀ ਹੈ, ਸਭ ਨੇ ਪ੍ਰਸ਼ਾਦਾ ਛਕ ਕੇ ਜਾਣਾ। ਇੱਕ
ਮਾਂ ਜੰਨਤ ਦਾ ਪਰਛਾਵਾਂ, ਮਾਂ ਜੰਨਤ ਦਾ ਪਰਛਾਵਾਂ। ਮਾਵਾਂ, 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 ਮਾਂ ਜੰਨਤ ਦਾ ਪਰਛਾਵਾਂ। ਮਾਏ ਤੇਰੇ ਵਿਹੜੇ ਵਿੱਚ ਰੱਬ ਵਸਦਾ, ਤੈਥੋਂ ਪਲ ਵੀ ਦੂਰ ਨ ਜਾਵਾਂ। ਮਾਵਾਂ, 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 ਮਾਂ ਜੰਨਤ ਦਾ ਪਰਛਾਵਾਂ, ਮਾਂ ਜੰਨਤ ਦਾ ਪਰਛਾਵਾਂ ਹੋ।
ਧੜਕਣ ਓਏ ਸੱਜਣਾ, ਜਦੋਂ ਇੱਕ ਦੂਜੇ ਦੀ ਅੱਖ ਵਿੱਚ ਲੱਗ ਪੈਣ ਰੜਕਣ ਓਏ ਸੱਜਣਾ, ਜਦੋਂ ਮਾੜੀ ਮਾੜੀ ਗੱਲ ਤੇ ਭਾਂਡੇ ਖੜਕਣ ਓਏ ਸੱਜਣਾ, ਬਣ ਜਾਣ ਵੀਰ ਵੀਰਾਂ ਦੇ ਵੈਰੀ, ਅੱਖ ਰੱਖਣ ਲੱਗ ਜਾਣ ਕੈਰੀ, ਉਹ ਜਦੋਂ ਪੁੱਜ ਜਾਏ ਕੇਸ ਕਚਹਿਰੀ, ਤੇ ਗੱਲ ਪਹਿਲਾਂ ਵਾਲੀ।
ਲੈ ਵੀ ਕੁਰਸੀਆਂ 11 ਉੱਪਰ ਲਾ ਦਿਓ। ਮਨੀ, 11 ਕੁਰਸੀਆਂ ਬਾਹਰੋਂ ਲਿਆਓ, ਕਿਤੋਂ ਲਿਆਓ, 11 ਕੁਰਸੀਆਂ ਇੱਥੇ ਲਾਓ। ਸਨਮਾਨ।
ਮੇਰੀ ਪੂਰੀ ਪੂਰੀ, ਕਿਉਂਕਿ ਮੇਰਾ ਆਪਣਾ ਲਿਖੀ ਗੱਲਾਂ ਪੇਸ਼ ਕਰਦਾ। ਹੋ ਐ ਇਸ਼ਕ ਕੋਲਾ।
ਦੂਆ ਸਾਹਿਬ ਵੀ ਸਾਡਾ ਤਾਂ ਪਹਿਲਾ ਸਾਹਿਬ ਹੀ ਆ। ਤੇ ਜਸਵੀਰ ਸਿੰਘ ਜੀ, ਸਾਡੇ ਸਾਰੇ ਹੀ ਸਾਥੀ।
ਆਪਾਂ ਜਿਹੜੇ ਮੇਲਿਆਂ ਤੋਂ ਚਲੇ ਗਏ ਸਾਡੇ ਸੱਜਣ ਕੁਲਦੀਪ ਮਾਨ ਸਾਹਿਬ।
ਹਾਂ, ਅੱਜ ਬੜੀ ਖੁਸ਼ੀ ਦੀ ਗੱਲ ਹੈ, ਅਕਬਰ ਦੇ ਨੌ ਰਤਨ ਤੇ ਸਾਡੇ ਮੇਲੇ ਦੇ ਰਤਨ।
ਬਹੁਤ ਬਹੁਤ ਧੰਨਵਾਦ ਜੀ ਮੈਡਮ ਸੁਖਵਿੰਦਰ ਕੌਰ ਜੀ, ਵਧਾਈ ਦੇ ਪਾਤਰ ਨੇ ਇਹਨਾਂ ਹੋਣਹਾਰ ਬੱਚੀਆਂ ਦੇ ਲਈ ਤਿਆਰੀ ਕਰਵਾਈ। ਬਹੁਤ ਬਹੁਤ ਧੰਨਵਾਦ ਜੀ ਮੈਡਮ ਸੁਖਵਿੰਦਰ ਕੌਰ ਜੀ, ਵਧਾਈ ਦੇ ਪਾਤਰ ਨੇ ਇਹਨਾਂ ਹੋਣਹਾਰ ਬੱਚੀਆਂ ਦੇ ਲਈ ਤਿਆਰੀ ਕਰਵਾਈ।
ਤੇ ਚੱਲ ਵੀ ਰਿਹਾ ਤੇ ਇਹ ਬੇਟੀਆਂ ਦਾ, ਬੱਚੀਆਂ ਦਾ, ਧੀਆਂ ਦਾ, ਮਹਿੰਦੀਆਂ ਕੰਜਕਾਂ ਦਾ ਪੂਜਨ ਤੇ ਇਹ ਅਸੀਂ ਮੇਲਾ ਮਨਾ ਰਹੇ ਹਾਂ 125 ਬੇਟੀਆਂ ਦੇ ਨਾਲ ਤੇ ਬੜਾ ਆਨੰਦਮਈ ਲੱਗ ਰਿਹਾ, ਬੜਾ ਅੱਛਾ ਲੱਗ ਰਿਹਾ। ਤੇ ਇਹ ਚੀਜ਼ਾਂ ਮੈਂ ਸਮਝਦਾ ਬੜੀ ਵੱਡੀ ਗੱਲ ਹੈ ਕਿ ਅੱਜ ਇਹ ਮੇਲੇ ਦੇ ਵਿੱਚ ਬੜੀਆਂ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਨੇ। ਕੈਨੇਡਾ ਤੋਂ, ਅਮਰੀਕਾ ਤੋਂ ਦਰਸ਼ਕ ਆਏ ਨੇ, ਤੁਸੀਂ ਇਹ ਦੇਖੋ। ਤੇ ਮੈਂ ਸਮਝਦਾ ਇਹ ਗੱਲਾਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੀਆਂ ਨੇ, ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਦੀਆਂ ਨੇ। ਕਿਉਂਕਿ ਅਸੀਂ ਜੇ ਦੇਖਿਆ ਜਾਵੇ ਤਾਂ ਮੈਨੂੰ ਕਿਹੜਾ ਕੋਈ ਆਰਡਰ ਹੈ ਕਿਸੇ ਦਾ, ਪਰ ਇਹ ਅੰਦਰ ਜਿਹੜੀ ਮੇਰੀ ਸੋਚ ਦੇ ਨਾਲ ਉਹ ਲੋਕ ਜੁੜੇ ਨੇ ਜਿਨ੍ਹਾਂ ਦੇ ਅੰਦਰ ਇਹ ਸੋਚ ਦਾ ਦੀਵਾ ਜਗਦਾ, ਤੇ ਸਾਡਾ ਵੀ ਫਰਜ਼ ਬਣਦਾ ਕਿ ਇਸ ਮੇਲੇ ਲਈ ਅਸੀਂ ਵੀ ਧੀਆਂ ਦੇ ਲੋਹੜੀ ਮੇਲੇ 'ਚ ਹਿੱਸਾ ਪਾਈਏ। ਮੈਨੂੰ ਪਤਾ ਕਿੰਨੇ ਲੋਕ ਆ ਕੇ ਮੈਨੂੰ ਮਠਿਆਈ ਦੇ ਡੱਬੇ ਦਿੰਦੇ ਨੇ ਕਿ ਮੇਰੇ ਬੇਟੀ ਹੋਈ ਹੈ। ਤੇ ਇਹ ਜਿਹੜੀ ਸਾਂਝ ਆ, ਇਹ ਰਿਸ਼ਤਿਆਂ ਦੀਆਂ ਜਿਹੜੀਆਂ ਇਹ ਮੈਂ ਸਮਝਦਾ ਤੰਦਾਂ ਨੇ, ਇਹਦਾ ਇੱਕ ਵੱਖਰਾ ਆਨੰਦ ਹੈ, ਵੱਖਰੀ ਖੁਸ਼ੀ।
ਬਾਬਾ ਜੀ, ਜਦੋਂ ਪਹਿਲਾਂ ਮੇਲਾ ਲਾਇਆ ਸੀ, ਕਿੰਨੀਆਂ ਬੱਚੀਆਂ ਹੁਣ ਕਿੰਨੀਆਂ ਹੋ ਗਈਆਂ ਜੀ?
ਪਹਿਲਾਂ 31 ਬੱਚੀਆਂ ਤੋਂ ਸ਼ੁਰੂ ਕੀਤਾ ਸੀ, ਹੁਣ 125। ਮੈਂ ਤਾਂ ਇੱਥੇ ਵੀ ਚਾਹੁੰਦਾ 150, ਪਰ ਇੱਥੇ ਕਈ ਐਸੇ ਬੰਦੇ ਨੇ, ਮੈਂ ਹੁਣ ਸੱਚੀ ਜਿਹੀ ਗੱਲ ਕਹਿ ਦਿੰਦਾ, ਕਈ ਫੋਨ ਚੱਕਣੋਂ ਹਟ ਜਾਂਦੇ ਨੇ, ਕਈ ਕਹਿ ਦਿੰਦੇ ਆ ਵੀ ਸਾਨੂੰ ਤੁਹਾਡਾ ਫੋਨ ਨਹੀਂ ਆਇਆ, ਅਸੀਂ ਸੇਵਾ ਦੇਣੀ ਆ। ਤੇ ਪਰ ਇਹਦੇ ਵਿੱਚ ਬਾਹਲੀਆਂ ਗੀਝੀਆਂ ਨੂੰ ਗੱਠਾਂ ਦੇਣ ਵਾਲੇ ਦਸ ਗਾਹਾਂ ਵੀ ਗਾਠੀ ਮਿਲਦੀ ਹੈ ਤੇ ਥੋੜ੍ਹਾ ਜਿਹਾ ਖੁੱਲ੍ਹਣਾ ਚਾਹੀਦਾ। ਤੇ ਮੈਂ ਸਮਝਦਾ ਸਾਨੂੰ ਪਤਾ ਮੇਲਾ ਲਾਉਣਾ ਬਹੁਤ ਔਖਾ ਹੈ, ਮੇਲਿਆਂ ਤੇ ਖਰਚੇ, ਮੇਲਿਆਂ ਤੇ ਲੋਕਾਂ ਨੂੰ ਜੋੜਨਾ ਬੜਾ ਔਖਾ ਲੱਗਦਾ।
ਕਈ ਵੱਡੀਆਂ ਸ਼ਖਸੀਅਤਾਂ ਆਈਆਂ।
ਹਾਂ, ਬੜੀਆਂ ਸਭ ਜਿਨ੍ਹਾਂ ਨੂੰ ਸੱਦ ਰਹੇ ਹਾਂ।
ਸਪੈਸ਼ਲ ਟਾਈਮ
ਮੈਂ ਤੁਹਾਨੂੰ ਦੱਸਦਾ ਵੀ ਕੈਨੇਡਾ ਤੋਂ, ਅਮਰੀਕਾ ਤੋਂ ਜਿਹੜੇ ਲੋਕ ਆਏ ਨੇ, ਉਹਨਾਂ ਦਾ ਧੰਨਵਾਦ। ਤੁਸੀਂ ਦੇਖਿਆ ਹਰਿਆਣੇ ਤੋਂ ਆਏ ਨੇ ਤੇ ਇੱਥੇ ਰਾਜਸਥਾਨ ਤੋਂ ਆਏ ਨੇ, ਇੱਥੇ ਐਂ ਦੂਰੋਂ ਦੂਰੋਂ ਆਉਣਾ, ਉਹਦੇ ਨਾਲ ਅੱਛਾ ਲੱਗਦਾ ਕਿ ਹਿਮਾਚਲ ਤੋਂ ਆਏ ਨੇ ਅਮਰਾਵ ਸਿੰਘ, ਤੇ ਐਂ ਜਿਹੜਾ ਇਸ ਤਰ੍ਹਾਂ ਦਾ ਮੇਲੇ ਦਾ ਆਨੰਦ ਹੈ, ਉਹ ਇੱਕ ਵੱਖਰਾ ਆਨੰਦ।
ਕਿੰਨੀ ਖੁਸ਼ੀ ਹੁੰਦੀ ਸਰ ਜਦੋਂ ਲੋਕਾਂ ਦੀ ਸੋਚ ਬਦਲੀ ਹੈ ਬੇਟੀਆਂ ਦੀ?
ਬੜਾ ਵੱਡੀ ਚੇਂਜ ਆਈ ਹੈ। ਤੁਸੀਂ ਇਹ ਦੇਖੋ, ਕੋਈ ਸਮਾਂ ਸੀ ਜਦ ਬੇਟੀ ਨੂੰ ਕੁੱਖ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ, ਬੇਟੀ ਨੂੰ ਪਹਿਲਾਂ ਜਨਮ ਤੋਂ ਹੀ ਮਾਰ ਦਿੱਤਾ ਜਾਂਦਾ ਸੀ, ਉਹਦੇ ਮੂੰਹ ਨੂੰ ਗੁੜ ਲਾ ਕੇ, ਹੱਥ 'ਚ ਪੂਣੀ ਫੜਾ ਕੇ। ਅੱਜ ਤੋਂ 60 ਸਾਲ ਪਹਿਲਾਂ ਐਸਾ ਸੀ, 50-60 ਸਾਲ ਪਹਿਲਾਂ, ਕਿ ਗੁੜ ਖਾਈਂ ਪੂਣੀ ਕੱਤੀ, ਆਪ ਨਾ ਆਈਂ ਵੀਰੇ ਨੂੰ ਘੱਤੀਂ, ਤੇ ਉਹਦਾ ਗਲ ਘੁੱਟ ਕੇ ਬੇੜਾ ਪਾਰ, ਇਹ ਕੁਛ ਕੀਤਾ ਜਾਂਦਾ ਸੀ। ਤੇ ਬੇਟੀਆਂ ਯਾਰ ਅੱਜ ਕਿਸੇ ਵੀ ਫੀਲਡ ਵਿੱਚ ਘੱਟ ਨਹੀਂ ਹੈ, ਬੇਟੀਆਂ ਦਾ ਬੜਾ ਵੱਡਾ ਸਨਮਾਨ ਹੈ। ਤੇ ਇੰਦਰਾ ਗਾਂਧੀ ਵੀ ਬੇਟੀ ਸੀ, ਸੁਖਵੰਤ ਕੌਰ ਢਿੱਡੂ ਵੀ ਬੇਟੀ ਸੀ, ਕਲਪਨਾ ਚਾਵਲਾ ਵੀ ਬੇਟੀ ਸੀ। ਅੱਜ ਅਸੀਂ ਉਹਨਾਂ ਦੇ ਅਵਾਰਡ ਵੀ ਦਿੱਤਾ ਕਲਪਨਾ ਚਾਵਲਾ ਦੇ ਨਾਮ। ਹਾਂ, ਦਾਦੀਆਂ ਤੇ ਨਾਨੀਆਂ ਦਾ ਵੀ ਸਨਮਾਨ, ਕਿਉਂਕਿ ਦਾਦੀਆਂ ਨਾਨੀਆਂ ਸਾਡੇ ਸਮਾਜ ਦਾ ਸਨਮਾਨਯੋਗ ਅੰਗ ਨੇ, ਉਹਨਾਂ ਦਾ ਜਿੰਨਾ ਵੀ ਸਨਮਾਨ ਕਰੀਏ ਉਨਾ ਹੀ ਥੋੜ੍ਹਾ। ਤੇ ਅੱਜ ਬੜਾ ਅੱਛਾ ਲੱਗਿਆ, ਆਨੰਦ ਮਿਲਿਆ। ਤੇ ਅਸੀਂ ਤਾਂ ਕਿਤੇ ਨਹੀਂ ਚੱਲੇ ਹਾਂ, ਪਤਾ ਨਹੀਂ ਅਗਲਾ ਮੇਲਾ ਲੱਗਣਾ ਕਿ ਨਹੀਂ ਲੱਗਣਾ, ਪਰ ਪੂਰੀ ਕੋਸ਼ਿਸ਼ ਕਰਦੇ ਹਾਂ ਵਧੀਆ।
ਲਗਾਤਾਰ ਲੋਹੜੀ ਦਾ ਤਿਉਹਾਰ ਹੈ ਔਰ ਇਸ ਦਿਨ ਨੂੰ ਲੈ ਕੇ ਲਗਾਤਾਰ ਬੱਚਿਆਂ ਹਰੇਕ ਦੀ ਆਸਾਂ ਹੁੰਦੀਆਂ ਨੇ, ਤੁਸੀਂ ਉਹਨਾਂ ਦੀ ਆਸਾਂ ਕਿੱਦਾਂ ਪੂਰੀਆਂ ਕਰਦੇ ਹੋ?
ਇਸ ਤਰ੍ਹਾਂ ਜੀ, ਇਨਸਾਨ ਤਾਂ ਇੱਕ ਜਰੀਆ ਹੁੰਦਾ, ਕਰਦਾ ਤਾਂ ਸਾਰਾ ਕੁਝ ਪਰਮਾਤਮਾ ਹੁੰਦਾ। ਇਹ ਸਾਡੇ ਮਾਲਵਾ ਸੱਭਿਆਚਾਰਕ ਮੰਚ ਦੇ ਕ੍ਰਿਸ਼ਨ ਕੁਮਾਰ ਬਾਵਾ ਜੀ, ਉਹ ਸਾਡੇ ਮੋਢੀ ਨੇ, ਅਸੀਂ ਉਹਨਾਂ ਦੇ ਸਹਿਯੋਗੀ ਹਾਂ, ਪੂਰਾ ਹਰ ਪੱਖ ਤੋਂ ਉਹਨਾਂ ਦੇ ਨਾਲ ਖੜਦੇ ਹਾਂ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਇਸ ਪ੍ਰੋਗਰਾਮ ਨੂੰ ਜਿੰਨੇ ਵੀ ਬੱਚੇ, 125 ਬੱਚੇ ਨੂੰ ਅਸੀਂ ਸ਼ਗਨ ਦਿੰਦੇ ਹਾਂ ਤੇ ਉਹਨਾਂ ਦੀ ਮਾਤਾ ਨੂੰ ਸ਼ਾਲ ਦਿੰਦੇ ਹਾਂ, ਖਿਡੌਣੇ ਦਿੰਦੇ ਹਾਂ, ਮਠਿਆਈ ਦਿੰਦੇ ਹਾਂ, ਹਰ ਚੀਜ਼ ਅਸੀਂ ਬੱਚਿਆਂ ਵਾਸਤੇ ਕਰਦੇ ਹਾਂ ਜੀ। ਬਾਕੀ ਰੰਗਾ ਰੰਗ ਪ੍ਰੋਗਰਾਮ, ਜਿੰਨੇ ਵੀ ਕਲਾਕਾਰ ਨੇ ਆਉਂਦੇ ਨੇ, ਸਭ ਨੂੰ ਮੌਕਾ ਦਿੰਦੇ ਆ ਮੰਨ ਲਓ ਉਰੇ ਬੋਲਣ ਦਾ। ਔਰ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਸਾਰਾ ਪ੍ਰੋਗਰਾਮ ਦਾ ਜਿਹੜਾ ਬੜੇ ਸੁਚੱਜੇ ਢੰਗ ਦੇ ਨਾਲ, ਅਮਨ ਔਰ ਇਨਸਾਨ ਦੇ ਨਾਲ, ਮਤਲਬ ਬਹੁਤ ਵਧੀਆ ਤਰੀਕੇ ਸਿਰੇ ਚੜ੍ਹੇ ਔਰ ਪੂਰੀਆਂ ਰੌਣਕਾਂ ਲੱਗੀਆਂ ਨੇ, ਪੂਰਾ ਹਾਲ ਭਰਿਆ ਪਿਆ ਜੀ। ਬਹੁਤ ਹੀ ਆਨੰਦ ਆ ਰਿਹਾ, ਬਹੁਤ ਸਾਰੇ ਬੰਦੇ ਖੁਸ਼ ਨੇ। ਇਸੇ ਤਰ੍ਹਾਂ ਹੀ ਪਰਮਾਤਮਾ ਬਾਬਾ ਜੀ ਦੀ ਲੰਮੀ ਉਮਰ ਬਖਸ਼ੇ, ਸਾਨੂੰ ਵੀ ਪਰਮਾਤਮਾ ਬਲ ਬਖਸ਼ੇ ਵੀ ਅਸੀਂ ਵੀ ਇਹਨਾਂ ਦੇ ਨਾਲ ਜੁੜੇ ਰਹੀਏ।
ਇਸ ਤੇ ਦੇਖਿਆ ਗਿਆ ਨਾਨੇ ਦਾਦਿਆਂ ਦਾ ਸਨਮਾਨਿਤ ਕੀਤਾ ਗਿਆ ਹੈ।
ਹਾਂਜੀ, ਉਰੇ ਹੋਰ ਵੀ ਜਿਹੜੇ ਨਾਨੇ ਦਾਦਿਆਂ ਦਾ ਹੀ ਸਨਮਾਨਿਤ ਕੀਤਾ ਗਿਆ ਜੀ। ਇਸ ਤਰ੍ਹਾਂ ਹੀ ਜਿਵੇਂ ਆਪਣੇ ਕੁਛ ਇੱਕ ਹੀ ਬਹੁਤ ਤਗੜੀਆਂ ਸ਼ਖਸੀਅਤਾਂ, ਜਿਵੇਂ ਵਿਛੜੀਆਂ ਰੂਹਾਂ ਨੇ ਇੱਕ ਹੀ ਇਸ ਸਾਲ ਆਪਣੇ ਤੋਂ, ਜਿਵੇਂ ਜਸਵਿੰਦਰ ਭੱਲਾ ਜੀ ਹੋ ਗਏ, ਧਰਮਿੰਦਰ ਜੀ ਹੋ ਗਏ, ਹੋਰ ਇਸ ਤਰ੍ਹਾਂ ਹੋਰ ਕਈ ਸ਼ਖਸੀਅਤ, ਜਿਵੇਂ ਉਹ ਆਪਣੇ ਰਾਜਵੀਰ ਜਵੰਦਾ ਜੀ ਹੋ ਗਏ, ਇਸ ਤਰ੍ਹਾਂ ਕਈ ਸ਼ਖਸੀਅਤਾਂ ਨੂੰ ਅਸੀਂ ਯਾਦ ਕੀਤਾ। ਇਹ ਕਰਕੇ ਆਪਾਂ ਪ੍ਰੋਗਰਾਮ ਵੱਲ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਿਹਾ। ਪਰਮਾਤਮਾ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਿਹੜੇ ਦਰਸ਼ਕ ਨੇ, ਲੋਹੜੀ ਮੇਲਾ ਵੇਖ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ।
ਆਪਣਾ ਨਾਮ?
ਮੈਂ ਜਗਜੀਵਨ ਸਿੰਘ ਰਕਵਾ, ਮਾਲਵਾ ਸੱਭਿਆਚਾਰ ਮੰਚ ਦਾ ਜਨਰਲ ਸੈਕਟਰੀ। ਤੇ ਅੱਜ ਜਿਹੜਾ ਇਹ ਮਾਲਵਾ ਸੱਭਿਆਚਾਰ ਮੰਚ ਵੱਲੋਂ ਕੇ ਕੇ ਬਾਵਾ ਜੀ ਦੀ ਸਰਪ੍ਰਸਤੀ, ਜਸਵੀਰ ਸਿੰਘ ਰਾਣਾ ਅਤੇ ਬੀਬੀ ਇੰਦਰਜੀਤ ਕੌਰ ਦੇ ਸਹਿਯੋਗ ਦੇ ਨਾਲ, ਸਮੁੱਚੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਮੇਲਾ ਕਰਾਇਆ ਜਾ ਰਿਹਾ, ਇਹ ਇੱਕ ਬਹੁਤ ਵਧੀਆ ਯਤਨ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਧੀਆਂ ਨੂੰ ਮਾਰਿਆ ਜਾਂਦਾ ਸੀ ਗਲਾ ਘੁੱਟ ਕੇ, ਉਸ ਤੋਂ ਉਪਰੰਤ ਇੱਕ ਇਹੋ ਜਿਹਾ ਦੁਖਦਾਈ ਸਮਾਂ ਆਇਆ ਜਿਹਦੇ ਵਿੱਚ ਬੱਚੀਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾਂਦਾ ਸੀ। ਤੇ ਇਸ ਸਾਰੀ ਵੇਦਨਾ ਤੇ ਪੀੜਤ ਨੂੰ ਮਹਿਸੂਸ ਕਰਦਿਆਂ ਮਾਲਵਾ ਸੱਭਿਆਚਾਰ ਮੰਚ ਨੇ ਇਹ ਉਪਰਾਲਾ ਕਰਿਆ ਕਿ ਇਹਨਾਂ ਦੀ ਜਾਨ ਬਖਸ਼ਾਉਣ ਵਾਸਤੇ ਸਮਾਜ ਦੇ ਵਿੱਚ ਜਿਹੜਾ ਇਹ ਤੁਰੰਤ ਜਿਹੜੀ ਇਹ ਕੋਈ ਇਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੀਦਾ, ਉਸ ਮੈਸੇਜ ਨੂੰ ਪੂਰਾ ਕਰਦਿਆਂ ਇਹ ਮਾਲਵਾ ਸੱਭਿਆਚਾਰ ਮੰਚ ਜਿਹੜਾ ਹੈਗਾ ਇਹ ਕੰਮ ਕਰ ਰਿਹਾ, ਤਾਂ ਕਿ ਜਿਹੜੀਆਂ ਬੱਚੀਆਂ ਸਾਡੀਆਂ ਸਾਡੇ ਸਮਾਜ ਦਾ ਅੰਗ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਬਾਬੇ ਨਾਨਕ ਦੇ ਫਰਮਾਨ ਨੂੰ ਪੂਰਾ ਕੀਤਾ ਜਾ ਸਕੇ।
ਸਰ, ਅੱਜ ਦੇਖਿਆ ਗਿਆ ਹੈ ਕਿ ਜਿੱਥੇ ਕਿ ਕੁੜੀਆਂ ਦਾ ਤਿਉਹਾਰ ਮਨਾਇਆ ਗਿਆ, ਉੱਥੇ ਦਾਦੇ ਨਾਨੀਆਂ ਸਭ ਨੂੰ ਜਿਹੜਾ ਹੈਗਾ ਇੱਥੇ ਸਨਮਾਨਿਤ ਵੀ ਕੀਤਾ ਗਿਆ। ਕਿਸ ਤਰ੍ਹਾਂ ਦਾ ਲੱਗਿਆ ਸਰ ਇਸ ਤਰ੍ਹਾਂ?
ਵਧੀਆ ਲੱਗਦਾ ਜੀ, ਬਜ਼ੁਰਗਾਂ ਨੂੰ ਸਨਮਾਨਿਤ ਕਰਿਆ ਤੇ ਬੱਚਿਆਂ ਨੂੰ ਸ਼ਗਨ ਦਿੱਤਾ ਜੀ।
ਅੱਜ ਕੱਲ੍ਹ ਜਿੱਦਾਂ ਕੁੜੀਆਂ ਕੋਖ 'ਚ ਕਈ ਮਾਰ ਦਿੰਦੇ ਆ, ਉਹਨਾਂ ਨੂੰ ਕੀ ਸੁਨੇਹਾ ਇਸ?
ਇਹ ਉਹਦੇ ਵਾਸਤੇ ਹੀ ਆਪਾਂ ਇਹ ਫੰਕਸ਼ਨ ਕੀਤਾ ਜੀ ਵੀ ਧੀਆਂ ਦੀ ਲੋਹੜੀ ਮਨਾਓ, ਧੀਆਂ ਨੂੰ ਅੱਗੇ ਲਿਆਓ। ਤੇ ਉਹ ਕੋਈ 4 ਮਹੀਨੇ, ਕੋਈ 6 ਮਹੀਨੇ ਛੋਟੀਆਂ ਬੱਚੀਆਂ ਨੇ ਸਾਰੀਆਂ, ਉਹਨਾਂ ਦੀ ਆਪਾਂ ਲੋਹੜੀ ਸੈਲੀਬ੍ਰੇਟ ਇਸੇ ਕਰਕੇ ਕੀਤੀ ਹੈ ਜੀ।
ਅੱਛਾ, ਦੇਖਦੇ ਪਏ ਹਾਂ ਕਿ ਜਿੱਥੇ ਕਿ ਬੱਚੀਆਂ ਅੱਜ ਕੱਲ੍ਹ ਬਰਾਬਰ ਸਨਮਾਨ ਖੜੇ ਹੋ ਕੇ ਕਰਦੀਆਂ ਨੇ, ਮਾਂ ਪਿਓ ਦਾ ਨਾਮ ਰੋਸ਼ਨ ਕਰਦੀਆਂ ਨੇ, ਉਹਨੂੰ ਕਿੱਦਾਂ ਦੇਖਦੇ ਹੋ?
ਹੁਣ ਇਹੀ ਜਾਗਰਤੀ ਆ ਗਈ ਨਾ ਲੋਕਾਂ 'ਚ। ਹੁਣ ਬੱਚਿਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਦਾ ਹੱਕ ਮਿਲ ਰਿਹਾ ਵਾ। ਅੱਗੇ ਹੁੰਦਾ ਸੀ ਵੀ ਭਰੂਣ ਹੱਤਿਆ ਹੋ ਜਾਂਦੀ, ਹੁਣ ਮਤਲਬ ਇਹ ਬਹੁਤ ਜਿਹੜੇ ਲੋਅਰ ਤਬਕਾ ਹੋਊਗਾ ਤਾਂ ਕੋਈ ਕਰਦਾ ਹੋਊਗਾ, ਨਹੀਂ ਆਮ ਤਾਂ ਕੁੜੀਆਂ ਨੂੰ ਬਹੁਤ ਰਿਸਪੈਕਟ ਮਿਲਦੀ ਹੈ ਜੀ।
ਸ਼ਹਿਰਾਂ ਦੇ ਨਾਲ ਨਾਲ ਤੁਹਾਨੂੰ ਲੱਗ ਰਿਹਾ ਕਿ ਪਿੰਡਾਂ ਦੇ ਵਿੱਚ ਵੀ ਜਾਗਰੂਕਤਾ ਆਉਣੀ ਚਾਹੀਦੀ ਹੈ?
ਹਾਂ, ਪਿੰਡਾਂ 'ਚ ਕਾਫੀ ਜਾਗਰਤੀ ਆ ਰਹੀ ਹੈ ਜੀ, ਕਾਫੀ ਫਰਕ ਪਿਆ ਪਿੰਡਾਂ 'ਚ। ਲੋਕੀ ਬੱਚਿਆਂ ਦੀ ਆਪਣੇ ਲੋਹੜੀ ਸੈਲੀਬ੍ਰੇਟ ਕਰਦੇ, ਕੁੜੀਆਂ ਦੀ ਵੀ ਲੋਹੜੀ ਸੈਲੀਬ੍ਰੇਟ ਕਰਦੇ ਆ।
ਸੱਭਿਆਚਾਰਕ ਮੰਚ ਵੱਲੋਂ 30ਵਾਂ ਲੋਹੜੀ ਮੇਲਾ ਮਨਾ ਰਹੇ ਹਾਂ, ਜਿਹਦੇ ਚੇਅਰਪਰਸਨ ਨੇ ਕੇ ਕੇ ਬਾਵਾ ਜੀ। ਉਹਨਾਂ ਨੂੰ 30 ਸਾਲ ਹੋ ਗਏ ਧੀਆਂ ਦੀ ਲੋਹੜੀ ਮਨਾਉਂਦਿਆਂ। ਇਹਨਾਂ ਦੇ ਪ੍ਰਧਾਨ ਨੇ ਸਾਡੇ ਰਾਣਾ ਝਾਂਡੇ ਜੀ ਔਰ ਮੈਂ ਮਹਿਲਾ ਪ੍ਰਧਾਨ ਇੰਦਰਜੀਤ ਕੌਰ ਓਬਰਾਏ। ਅਸੀਂ ਇਹ ਦੇਖਦੇ ਹਾਂ ਕਿ ਅੱਜ ਕੱਲ੍ਹ ਬਹੁਤ ਅੱਛਾ ਉਪਰਾਲਾ ਕੀਤਾ ਸਾਡੀ ਸਾਰੀ ਟੀਮ ਨੇ ਕਿ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸਭ ਤੋਂ ਪਹਿਲੇ ਤਾਂ ਮੁੰਡਿਆਂ ਦੀ ਮਨਾਈ ਜਾ ਰਹੀ ਸੀ, ਧੀਆਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ ਸੀ, ਪਰ ਜਿਹੜਾ ਉਪਰਾਲਾ ਸਾਰੀ ਟੀਮ ਨੇ ਸਾਰਿਆਂ ਨੇ ਰਲ ਕੇ ਕੀਤਾ ਧੀਆਂ ਦੀ ਲੋਹੜੀ, ਮੈਂ ਕਹਿੰਦੀ ਹਾਂ ਤੁਹਾਡੇ ਚੈਨਲ ਦੇ ਥਰੂ ਮੈਂ ਇੱਕ ਆਵਾਜ਼ ਭੇਜਦੀ ਹਾਂ ਸਾਰਿਆਂ ਨੂੰ ਕਿ ਧੀਆਂ ਦੀ ਲੋਹੜੀ ਮਨਾਇਆ ਕਰੋ ਔਰ ਘਰ ਘਰ ਡੱਬੇ ਵੰਡਿਆ ਕਰੋ ਧੀ ਹੋਣ ਤੇ। ਸਾਨੂੰ ਵੀ ਅਜੇ ਮਾਣ ਹੈ, ਮੈਨੂੰ ਲੱਗਦਾ ਕਿ ਜਿੰਨੀਆਂ ਲੇਡੀਜ਼ ਇੱਥੇ ਆਈਆਂ, ਕਦੀ ਉਹਨਾਂ ਦੀ ਲੋਹੜੀ ਨਹੀਂ ਮਨਾਈ ਗਈ ਹੋਏਗੀ। ਸਾਨੂੰ ਤਾਂ ਹੀ ਸਾਰਿਆਂ ਨੂੰ ਸ਼ੌਂਕ ਹੈ ਕਿ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਅਸੀਂ ਵਧਾਈ ਦਿੰਦੇ ਹਾਂ ਸਾਰੇ ਲੁਧਿਆਣੇ ਨੂੰ, ਸਾਰੇ ਪੰਜਾਬ ਨੂੰ। ਇਹਦੇ ਵਿੱਚ ਅਸੀਂ 125 ਬੱਚਿਆਂ ਨੂੰ ਸਨਮਾਨ ਕੀਤਾ, ਛੋਟੀਆਂ ਬੱਚਿਆਂ ਨੂੰ ਸੂਟ ਦਿੱਤੇ, ਸ਼ਾਲਾਂ ਦਿੱਤੀਆਂ, ਖਿਡੌਣੇ, ਮਠਿਆਈ ਤੇ ਛੋਟੀਆਂ ਬੱਚਿਆਂ ਦੇ ਸੂਟ, ਮਾਵਾਂ ਦੇ ਸੂਟ ਨਾਲ ਸਨਮਾਨ ਕੀਤਾ। ਨਾਲ
ਸਟੇਜ ਤੇ ਭੰਗੜੇ ਵੀ ਪਾਉਂਦੇ ਹੋਏ ਦੇਖੇ ਗਏ।
ਹਾਂ, ਜਦੋਂ ਸਾਡੀਆਂ ਕੁੜੀਆਂ ਗਾਉਂਦੀਆਂ ਤੇ ਅਸੀਂ ਮੱਲੋ ਮੱਲੀ ਨੱਚਣ ਲੱਗ ਪੈਂਦੇ ਹਾਂ। ਰਮਨਦੀਪ ਜੀ ਤੇ ਹਰਦੀਪ ਜੀ, ਇਹ ਸਾਡੀ ਜੋੜੀ ਹੈ। ਇਹ ਤੀਆਂ ਤੇ ਵੀ ਸਾਡੇ ਨਾਲ ਹੁੰਦੀਆਂ, ਤੇ ਜੇ ਅਸੀਂ ਇਹਨਾਂ ਨਾਲ ਨਾ ਨੱਚੀਏ ਤੇ ਫਿਰ ਮਜ਼ਾ ਜਿਹਾ ਸਾਨੂੰ ਵੀ ਨਹੀਂ ਆਉਂਦਾ।
ਕੀ ਕਹਿਣਾ ਚਾਹੋਗੇ ਲੋਹੜੀ ਦੇ ਉੱਤੇ? ਕਿੱਦਾਂ ਕੋਈ ਡਾਇਲੌਗ?
ਇਹ ਧੀਆਂ ਦੀ ਲੋਹੜੀ ਬਸ ਮਨਾਇਆ ਕਰੋ, ਹਰ ਇੱਕ ਨੂੰ ਇੱਕ ਸੰਦੇਸ਼ ਹੈ, ਧੀਆਂ ਦਾ ਸਨਮਾਨ ਕਰੋ। ਔਰ ਧੀਆਂ ਨੂੰ ਮੈਂ ਇੱਕ ਗੱਲ, ਜੇ ਨੈਸ਼ਨਲ ਚੈਨਲ ਤੇ ਤੁਹਾਡੀ ਖਬਰ ਜਾ ਰਹੀ ਹੈ ਤਾਂ ਕਹਾਂਗੀ, ਜਿਹੜੀਆਂ ਵੀ ਅੱਜ ਲੇਡੀਜ਼ ਆਈਆਂ, ਜਿਨ੍ਹਾਂ ਨੂੰ ਅਸੀਂ ਦਿੱਤੀ ਹੈ, ਉਹ ਧੀਆਂ ਨੂੰ ਸੰਸਕਾਰ ਜ਼ਰੂਰ ਦੇਣ। ਅੱਜ ਕੁਝ ਬੈਡ ਇਫੈਕਟਸ ਵੀ ਆ ਰਹੇ ਧੀਆਂ ਵੱਲੋਂ, ਉਹਦੇ ਬਾਰੇ ਮੈਂ ਜ਼ਰੂਰ ਕਵਾਂਗੀ, ਚਾਹੇ ਬੁਰਾ ਵੀ ਲੱਗੇਗਾ ਕਿਸੇ ਨੂੰ, ਪਰ ਜੋ ਕੁਝ ਹੋ ਰਿਹਾ ਮੁੰਡਿਆਂ ਦੇ ਨਾਲ, ਚਾਹੇ ਮੈਂ ਵੀ ਇੱਕ ਧੀ ਹਾਂ, ਪਰ ਮੁੰਡਿਆਂ ਨਾਲ ਵੀ ਜੋ ਹੋ ਰਿਹਾ, ਜੋ ਆਪਾਂ ਸਾਰੇ ਸੁਣ ਰਹੇ ਹਾਂ, ਧੀਆਂ ਨੂੰ ਪੂਰੇ ਸੰਸਕਾਰ ਕਰੋ, ਕਿਸੇ ਦੇ ਮੁੰਡੇ ਨਾਲ ਏਦਾਂ ਨਾ ਕਰੋ ਕਿ ਮੁੰਡਾ ਅਸੀਂ ਕਿਸੇ ਦਾ ਮਾਰ ਦਈਏ, ਇਹ ਨਹੀਂ ਹੈ। ਛੱਡ ਦੋ, ਮੁੰਡਾ ਤੁਹਾਨੂੰ ਨਹੀਂ ਪਸੰਦ ਕੁਛ ਹੈ, ਇਹ ਮੇਰਾ ਮੈਸੇਜ ਹੈ ਤੁਹਾਡੇ ਨਾਲ, ਪਰ ਮਾਰਨਾ ਨਹੀਂ। ਕਿਸੇ ਨੇ ਆਪਣਾ ਪੁੱਤ ਪਾਲਿਆ ਹੁੰਦਾ, ਪਤਾ ਨਹੀਂ ਕਿਵੇਂ ਚਾਵਾਂ ਨਾਲ 25 ਸਾਲ ਪਾਲਿਆ ਹੁੰਦਾ। ਤੁਹਾਡੀ ਇੰਨੀ ਕੁ ਗਲਤੀ ਨਾ ਕਰੋ, ਧੀਆਂ ਨੂੰ ਮੇਰਾ ਸੰਦੇਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਧੀਆਂ ਨੂੰ, ਇਹ ਗਲਤੀਆਂ ਨਾ ਕਰੋ, ਧੀਆਂ ਦਾ ਸਾਡਾ ਸਿਰ ਨਾ ਨੀਵਾਂ ਕਰੋ। Thank you.
ਔਰ ਕਿਸ ਤਰ੍ਹਾਂ ਦੇਖਦੇ ਹੋ, ਅੱਜ ਬੱਚਿਆਂ ਬਰਾਬਰ ਦੇ ਨਾਲ ਖੜੇ ਹੋ ਕੇ ਤੁਸੀਂ ਲੋਹੜੀ ਸੈਲੀਬ੍ਰੇਟ ਕਰ ਰਹੇ ਹੋ?
ਇਹ ਬੱਚਿਆਂ ਨਾਲ ਆਪਣੇ ਸਪੋਰਟ ਕਰ ਰਹੇ ਆ ਜੀ, ਸਾਰੀ ਟੀਮ ਆ ਸਾਡੀ ਬਹੁਤ ਵੱਡੀ ਜੀ।
ਤੇ ਉਹਦੇ ਨਾਲ ਹੀ ਅਸੀਂ ਸਾਰਾ ਐਡਾ ਵੱਡਾ ਫੰਕਸ਼ਨ ਇਕੱਲਾ ਬੰਦਾ ਤਾਂ ਕਰ ਨਹੀਂ ਸਕਦਾ। ਬਾਬਾ ਜੀ, ਇੰਦਰਜੀਤ ਮੈਡਮ ਆ ਸਾਡੇ ਤੇ ਪ੍ਰਧਾਨ ਸਾਹਿਬ ਨੇ ਲੇਡੀ ਵਿੰਗ ਦੇ, ਤੇ ਸਾਰੀ ਟੀਮ ਆ ਸਾਡੀ, ਉਹਦੇ ਇਕੱਠੇ ਕਰਕੇ ਸਾਰਾ ਕਰ ਰਹੇ ਆ ਜੀ।
ਰੰਗਾਰੰਗ ਕਾਰਜਕ੍ਰਮ ਦੇ ਨਾਲ ਨਾਲ ਦੇਖਦੇ ਹਾਂ ਕਿ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਨੇ, ਉਹ ਵੀ ਜਿਹੜੇ ਹੈਗੀਆਂ ਕੰਧੇ ਨਾਲ ਕੰਧਾ ਮਿਲਾ ਕੇ ਮਾਪਿਆਂ ਦੇ ਨਾਲ ਖੜਦੀਆਂ ਨੇ।
ਹਾਂ, ਤੁਸੀਂ ਦੇਖ ਲਓ, ਸਟੇਜ ਤੇ ਕੁੜੀਆਂ ਵੱਧ ਨੇ ਬੰਦਿਆਂ ਨਾਲੋਂ, ਉੱਪਰ ਜਾ ਰਹੀਆਂ ਨੇ ਜੀ ਸਾਰੇ ਪਾਸੋਂ ਗਾਉਣ ਵਾਸਤੇ ਵੀ, ਤੇ ਗਿੱਧਾ ਭੰਗੜਾ ਸਾਰਾ ਮਤਲਬ ਸੈਲੀਬ੍ਰੇਟ ਹੋ ਰਿਹਾ ਜੀ।
ਅੱਛਾ, ਸਾਡੇ ਤੁਹਾਡੇ ਨਾਲ ਹੀ ਬੇਟੀ ਖੜੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਬੇਟੀਆਂ ਨੂੰ ਅੱਜ ਕੰਧੇ ਨਾਲ ਕੰਧਾ ਮਿਲਾ ਕੇ ਤੁਹਾਡੇ ਨਾਲ ਖੜਦੀਆਂ ਨੇ, ਕਿਸੇ ਵੀ ਪ੍ਰੋਗਰਾਮ ਤੇ ਜਾਂਦੀਆਂ ਨੇ ਜਾਂ ਕਿਸੇ ਕਲਚਰ ਪ੍ਰੋਗਰਾਮ ਕਰਦੀਆਂ ਨੇ ਜਾਂ ਫਿਰ ਕਿਸੇ ਪਲੇਟਫਾਰਮ ਤੇ ਬਿਜ਼ਨਸ ਦੇ ਵਿੱਚ ਵੀ ਅੱਗੇ ਮੱਲਾਂ ਮਾਰਦੀਆਂ?
ਬੱਚੀਆਂ ਹੁਣ ਪਾਇਲਟ ਬਣ ਗਈਆਂ ਜੀ, ਕੋਈ ਕੁਛ ਮਤਲਬ ਹਾਈ ਹੋ ਰਿਹਾ ਸਾਰੇ, ਮਤਲਬ ਹੁਣ ਅੱਗੇ ਵਾਲੀ ਗੱਲ ਤਾਂ ਰਹੀ ਨਹੀਂ, ਬੱਚੇ ਬਹੁਤ ਅੱਗੇ ਲੰਘ ਚੁੱਕੇ ਆ।
ਕੀ ਸੁਨੇਹਾ ਹੈ ਇਸ?
ਸੁਨੇਹਾ ਇਹ ਹੈ ਵੀ ਬੱਚਿਆਂ ਦੀ ਕਦਰ ਕਰੋ ਜੀ ਤੇ ਛੋਟੀਆਂ ਬੱਚਿਆਂ ਨੂੰ ਮਤਲਬ ਬਰਾਬਰ ਦਾ ਹੱਕ ਸਮਝੋ ਵੀ ਬੱਚਿਆਂ ਦੇ ਬਰਾਬਰ ਸਮਝੋ ਸਾਡੀ।
ਜਿਸ ਤਰ੍ਹਾਂ ਦਾਦੀ ਨਾਨੀਆਂ ਨੂੰ ਕਹਿੰਦੇ ਸਨਮਾਨਿਤ ਕੀਤਾ ਗਿਆ, ਇਸ ਨਾਲ ਕਹਿੰਦਾ ਕਿੰਨਾ ਫਰਕ ਪੈ ਜਾਏਗਾ?
ਇਹ ਦਾਦੀਆਂ ਨਾਨੀਆਂ ਨੂੰ ਤਾਂ ਸਨਮਾਨਿਤ ਕੀਤਾ ਵੀ ਦਾਦੀਆਂ ਨਾਨੀਆਂ ਦੀਆਂ ਝੋਲੀਆਂ 'ਚ ਬੱਚੀਆਂ ਲੁਕ ਜਾਂਦੀਆਂ ਸੀਗੀਆਂ। ਹੁਣ ਅੱਜ ਕੱਲ੍ਹ ਦਾਦੀਆਂ ਨਾਨੀਆਂ ਵੀ ਜਵਾਨ ਹੋਈਆਂ ਹੋਈਆਂ ਨੇ, ਇਸ ਕਰਕੇ ਉਹ ਸਾਰਾ ਵੀ ਹੁਣ ਵੱਡੀ ਜਿੰਨੀ 70 ਸਾਲ ਤੋਂ ਉੱਪਰ ਵਾਲੀਆਂ ਲੇਡੀ ਸੀਗੀਆਂ ਜਾਂ ਜੈਂਟ ਸੀਗੇ, ਦਾਦੇ ਨਾਨੇ, ਉਹ ਸਾਰਿਆਂ ਨੂੰ ਅਸੀਂ ਇਸੇ ਕਰਕੇ ਸਨਮਾਨਿਤ ਕੀਤਾ। ਉਹਨਾਂ ਨੂੰ ਸਟੇਜ ਤੇ ਬਕਾਇਦਾ ਸ਼ਾਲ ਦੇ ਕੇ, ਮੈਡਲ ਪਾ ਕੇ ਸਨਮਾਨਿਤ ਕੀਤਾ ਜੀ।
ਬੇਟਾ, ਤੁਸੀਂ ਕਿੱਦਾਂ ਦੇਖਦੇ ਹੋ, ਅੱਜ ਨਾਲ ਖੜੇ ਹੋ, ਅੱਜ ਕਿਸ ਤਰ੍ਹਾਂ ਲੱਗਿਆ ਕਾਰਜਕ੍ਰਮ ਔਰ ਆਪਣੇ ਫਰੈਂਡਸ ਨੂੰ ਕੀ ਕਹਿੰਦੇ?
ਮੈਨੂੰ ਤਾਂ ਬਹੁਤ ਪ੍ਰਾਊਡ ਫੀਲ ਹੋ ਰਿਹਾ ਸਰ ਕਿ ਮੈਂ ਇਦਾਂ ਦੇ ਫੰਕਸ਼ਨ 'ਚ ਪਾਰਟੀਸਪੇਟ ਕਰ ਰਹੀ ਹਾਂ ਤੇ ਤੁਸੀਂ ਖੁਦ ਹੀ ਦੇਖਿਆ, ਫੰਕਸ਼ਨ ਬਹੁਤ ਵਧੀਆ ਜਾ ਰਿਹਾ ਆ। ਤੇ ਅੱਜ ਕੱਲ੍ਹ ਮੁੰਡੇ ਕੁੜੀ 'ਚ ਤਾਂ ਫਰਕ ਹੈ ਨਹੀਂਗਾ, ਤੇ ਪਹਿਲਾਂ ਕਰਦੇ ਸੀ ਬਟ ਹੁਣ ਤਾਂ ਇਕੁਅਲ ਆ ਸਭ ਕੁਝ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੁਸੀਂ ਆਪਣੇ ਫਰੈਂਡਸ ਨੂੰ, ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਲੋਕ ਐਜੂਕੇਟਡ ਹੋਈ ਜਾ ਰਹੇ ਨੇਗੇ ਸਭ, ਕੋਈ ਫਰਕ ਸਮਝਦਾ ਨਹੀਂ ਹੈ ਮੁੰਡੇ ਕੁੜੀਆਂ ਵਿੱਚ।
ਮੇਲਾ ਜਿਹੜਾ ਮਨਾਇਆ ਗਿਆ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਅੱਜ ਕਿੱਦਾਂ ਇੱਥੇ ਸਨਮਾਨਿਤ ਕੀਤਾ ਗਿਆ, ਜਦੋਂ ਇੱਥੇ ਸਟੇਜ ਤੇ ਪਹੁੰਚੇ ਤੁਸੀਂ, ਕੀ ਕੀ ਉਹਨਾਂ ਨੇ ਤੁਹਾਨੂੰ ਇਸ ਤਿਉਹਾਰ ਦੇ ਦੌਰਾਨ ਦਿੱਤਾ?
ਜੇਕਰ ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਲੋਹੜੀ ਦਾ ਤਿਉਹਾਰ ਜ਼ਿਆਦਾਤਰ ਮਨਾਇਆ ਜਾਂਦਾ ਸੀ ਮੁੰਡਿਆਂ ਦੇ ਲਈ। ਕਹਿੰਦੇ ਸੀ ਕਿ ਮੁੰਡਾ ਘਰ ਦੇ ਵਿੱਚ ਹੋ ਗਿਆ ਤੇ ਲੋਹੜੀ ਮਨਾ ਲਓ। ਪਰ ਅੱਜ ਇਹ ਤਿਉਹਾਰ ਧੀਆਂ ਦੀ ਲੋਹੜੀ ਦੇ ਤੌਰ ਤੇ ਜ਼ਿਆਦਾ ਮਕਬੂਲੀਅਤ ਜਿਹੜਾ ਪ੍ਰਾਪਤ ਕਰ ਰਿਹਾ ਹੈਗਾ। ਤੇ ਮੈਂ ਮਾਲਵਾ ਸਭਿਆਚਾਰਕ ਮੰਚ ਦੇ ਵਿੱਚ ਬਤੌਰ ਅੱਜ ਇੱਥੇ ਸਟੇਜ ਸੰਚਾਲਨ ਕੀਤਾ ਹੈ, ਬੜਾ ਹੀ ਚੰਗਾ ਲੱਗਾ। ਕਿਉਂਕਿ ਚੰਗਾ ਲੱਗਣ ਦਾ ਵੀ ਇੱਕ ਕਾਰਨ ਸੀਗਾ, ਦਾਦੀਆਂ ਨਾਨੀਆਂ ਜਿਹੜੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਸੀ ਨਾ, ਉਹ ਦੇਖਣ ਵਾਲੀ ਸੀ। ਕਹਿੰਦੇ ਕਿ ਉਹ ਦੇਸ਼, ਉਹ ਕੌਮ ਬੜੀ ਤਰੱਕੀ ਕਰਦੀ ਹੈ ਜਿਹਦੀਆਂ ਧੀਆਂ ਅੱਗੇ ਵਧਦੀਆਂ ਨੇ। ਕਹਿੰਦੇ ਇੱਕ ਧੀ ਨੂੰ ਜੇਕਰ ਪੜ੍ਹਾ ਦਿੱਤਾ ਤਾਂ ਸਮਝ ਲਓ ਕਿ ਤੁਹਾਡਾ ਪੂਰਾ ਖਾਨਦਾਨ ਪੜ੍ਹ ਗਿਆ। ਤੇ ਜੇਕਰ ਅਸੀਂ ਪੁੱਤਾਂ ਦੀ ਗੱਲ ਕਰੀਏ, ਮੈਂ ਨਹੀਂ ਕਹਿੰਦੀ ਕਿ ਜੈਂਡਰ ਨੂੰ ਅਸੀਂ ਅਲੱਗ-ਅਲੱਗ ਕਰਕੇ ਦੇਖੀਏ, ਪਰ ਅੱਜ ਸਮਾਂ ਇਹ ਹੈ ਕਿ ਅਸੀਂ ਆਪਣੀ ਧੀਆਂ ਨੂੰ ਅੱਗੇ ਵਧਾਈਏ, ਉਹਨਾਂ ਦੇ ਵੀ ਸ਼ਗਨ ਮਨਾਈਏ। ਜਿਹੜੀਆਂ ਧੀਆਂ ਦੇ ਸ਼ਗਨ ਮਨਾਏ ਜਾਂਦੇ ਨੇ, ਜਿਹੜੀਆਂ ਧੀਆਂ ਨੂੰ ਅੱਗੇ ਕੀਤਾ ਜਾਂਦਾ ਹੈਗਾ, ਉਹ ਧੀਆਂ ਫਿਰ ਇਤਿਹਾਸ ਰਚਦੀਆਂ ਨੇ ਤੇ ਵੱਡਾ ਨਾਮ ਪ੍ਰਾਪਤ ਕਰਦੀਆਂ ਨੇ।
ਤੇ ਅੱਜ ਜਦੋਂ ਉੱਥੇ ਕਿੰਨੀਆਂ ਕੁੜੀਆਂ ਨੂੰ ਇੱਥੇ ਲੋਹੜੀ ਵੰਡੀ ਗਈ ਹੈ ਔਰ ਉਹਨਾਂ ਦੇ ਦਾਦਾ ਦਾਦੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ?
ਕਹਿੰਦੇ ਜੀ, ਜਿਹੜੀ ਮੇਰੀ ਜਾਣਕਾਰੀ ਦੇ ਮੁਤਾਬਿਕ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਸ਼੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ, ਮੇਰੀ ਵੱਡੀ ਭੈਣ ਇੰਦਰਜੀਤ ਕੌਰ ਜੀ ਤੇ ਮੰਚ ਦੇ ਪ੍ਰਧਾਨ ਜਸਵੀਰ ਝੰਡੇ ਜੀ, ਇਹਨਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। 125 ਧੀਆਂ ਨੂੰ ਜਿਹੜਾ ਹੈਗਾ ਲੋਹੜੀ ਵੰਡੀ ਗਈ ਆ, ਜਿੱਥੇ ਲੋਹੜੀ ਦੀ ਜਿਹੜੀ ਮੂੰਗਫਲੀ, ਗੱਚਕ, ਰਿਉੜੀਆਂ ਦਿੱਤੀਆਂ ਗਈਆਂ ਨੇ, ਸੂਟ ਦਿੱਤੇ ਗਏ ਨੇ। ਛੋਟੀਆਂ ਛੋਟੀਆਂ ਬੱਚੀਆਂ ਜਿਨ੍ਹਾਂ ਦੀਆਂ ਇਹ ਕਿਲਕਾਰੀਆਂ ਗੂੰਜੀਆਂ ਨੇ, ਉਹਨਾਂ ਨੂੰ ਹੱਥ ਦੇ ਵਿੱਚ ਜਦੋਂ ਖਿਡੌਣੇ ਦਿੱਤੇ ਗਏ ਸੀ ਨਾ, ਤੇ ਉਹਨਾਂ ਦੇ ਚਿਹਰਿਆਂ ਦੀ ਰੌਣਕ ਦੇਖਣ ਵਾਲੀ ਸੀ। ਬੜਾ ਸੋਹਣਾ ਲੱਗਿਆ, ਬੜਾ ਮਜ਼ਾ ਆਇਆ, ਬੜਾ ਆਨੰਦ ਲਿਆ। ਤੇ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਅਸੀਂ ਜਿਹੜੀ ਦਲਿੱਦਰ ਆ ਨਾ, ਸਾਡੇ ਪੰਜਾਬੀਆਂ ਦੇ ਵਿੱਚ ਇਹ ਖਾਸੀਅਤ ਹੈ ਕਿ ਅਸੀਂ ਦਲਿੱਦਰ ਦੀ ਜਿਹੜੀ ਜੜ ਆ ਨਾ, ਉਹਨੂੰ ਚੁੱਲ੍ਹੇ ਪਾਉਣਾ ਜਾਣਦੇ ਆ। ਤੇ ਜਦੋਂ ਅਸੀਂ ਚੁੱਲ੍ਹੇ ਉਹਨੂੰ ਪਾ ਦਿੱਤਾ ਜੜ ਨੂੰ, ਤੇ ਫਿਰ ਤਰੱਕੀ ਹੋਈ ਤਰੱਕੀ ਆ, ਬੱਲੇ ਹੀ ਬੱਲੇ ਆ, ਸ਼ਾਵਾ ਹੀ ਸ਼ਾਵਾ ਹੈ।
ਲੋਹੜੀ ਮੇਲਾ।
ਉਹ ਕੱਟਦੀ, ਮੈਂ ਅੱਖਾਂ ਬੰਦ ਕਰ ਲਈਆਂ।
ਕੋਈ ਗੱਲ ਨਹੀਂ। ਕੁੜੀਆਂ ਦਾ ਜਿਹੜਾ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੱਲ੍ਹ ਜਿੱਦਾਂ ਕਿ ਮਾਵਾਂ ਜਿਹੜੇ ਕੁੜੀਆਂ ਨੂੰ ਪਹਿਲਾਂ ਕੁੱਖ ਚੋਂ ਮਾਰ ਦਿੱਤਾ ਜਾਂਦਾ ਸੀ, ਉਹ
ਅੱਜ ਅਸੀਂ 30ਵਾਂ ਲੋਹੜੀ ਮੇਲਾ ਮਨਾ ਰਹੇ ਹਾਂ। ਕੇ ਕੇ ਬਾਵਾ ਜੀ ਦੇ ਚੇਅਰਪਰਸਨ ਨੇ, ਮਾਲਵਾ ਸੱਭਿਆਚਾਰਕ ਮੰਚ ਵੱਲੋਂ।